ਸਤਿ ਸ਼੍ਰੀ ਅਕਾਲ ਜੀ, channel ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਇੱਕ ਹੋਰ ਪੋਸਟ ਨੇ ਮਚਾਈ ਹਲਚਲ। ਜਸਟਿਨ ਟਰੂਡੋ ਨੂੰ ਗਵਰਨਰ ਤੇ ਕੈਨੇਡਾ ਨੂੰ ਮਹਾਨ ਸੂਬਾ ਲਿਖ ਕੇ ਨਵੀਂ ਚਰਚਾ ਕੀਤੀ ਪੈਦਾ। ਕੈਨੇਡਾ ਪੋਸਟ ਹੜਤਾਲ 4 ਹਫ਼ਤਿਆਂ ਬਾਅਦ ਵੀ ਖਤਮ ਹੋਣ ਦੇ ਨਜ਼ਦੀਕ ਨਹੀਂ। Canadian Union of Postal Workers ਨੇ ਪ੍ਰਸਤਾਵਾਂ ਦੀ ਨਵੀਂ ਸੂਚੀ ਭੇਜੀ। ਬੀਸੀ ਕੋਰੋਨਰ ਸਰਵਿਸ ਨੇ ਨਸ਼ੀਲੇ ਪਦਾਰਥਾਂ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ ਦੇਖੀ ਗਿਰਾਵਟ। ਮੌਤਾਂ ਘਟਣ ਸੰਬੰਧੀ ਕੋਰੋਨਰ ਦਫ਼ਤਰ ਦੇ ਕੋਲ ਨਹੀਂ ਕੋਈ ਡਾਟਾ। ਖਬਰਾਂ ਵਿਸਥਾਰ ਦੇ ਨਾਲ। ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਦੇ ਮੌਕੇ ਤੇ ਅਟਾਰਨੀ ਜਨਰਲ ਨਿੱਕੀ ਸ਼ਰਮਾ ਤੇ ਨਸਲਵਾਦ ਵਿਰੋਧੀ ਪਹਿਲਕਦਮੀਆਂ ਦੇ ਲਈ ਪਾਰਲੀਮਾਨੀ ਸਕੱਤਰ ਜੈਸੀ ਸੋਨਰ ਨੇ ਬਿਆਨ ਦਿੱਤਾ ਕਿ ਅਸੀਂ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹਾਂ ਤੇ Universal Declaration of Human Rights ਦੇ ਉੱਤੇ ਵਿਚਾਰ ਵੀ ਕਰ ਰਹੇ ਹਾਂ, ਜੋ ਅੱਜ ਵੀ ਸਾਰਿਆਂ ਦੇ ਲਈ ਉਸੇ ਤਰ੍ਹਾਂ ਨਿਆਂ, ਸਮਾਨਤਾ ਤੇ ਮਾਨ ਸਨਮਾਨ ਦਾ ਆਧਾਰ ਹੈ, ਜਿਸ ਤਰ੍ਹਾਂ 76 ਸਾਲ ਪਹਿਲਾਂ ਸੀ ਜਦ ਇਸ ਦਾ ਐਲਾਨ ਕੀਤਾ ਗਿਆ ਸੀ। ਇਸ ਮੌਕੇ ਦੇ ਉੱਤੇ ਉਹਨਾਂ ਨੇ ਇਸ ਦੇ ਉੱਤੇ ਗੱਲ ਕੀਤੀ ਤੇ ਕਿਹਾ ਕਿ ਅੱਜ ਵੀ ਇਸ ਗੱਲ ਨੂੰ ਤਰਜੀਹ ਦਿੱਤੀ ਜਾਂਦੀ ਹੈ ਕਿ ਮਨੁੱਖੀ ਹੱਕਾਂ ਦੀ ਜਿਹੜੀ ਗੱਲ ਹੈ, ਉਹ ਹਰ ਪਲੇਟਫਾਰਮ ਦੇ ਉੱਤੇ ਕੀਤੀ ਜਾਏ। ਐਨਾ ਹੀ ਨਹੀਂ, ਉਹਨਾਂ ਕਿਹਾ ਕਿ ਅੱਜ ਵੀ ਸਾਰਿਆਂ ਲਈ ਇਹ ਨਿਆਂ, ਸਮਾਨਤਾ, ਬਰਾਬਰਤਾ ਦਾ ਖਿਆਲ ਰੱਖਿਆ ਜਾ ਰਿਹਾ ਹੈ ਔਰ ਇਸ ਸਾਲ ਦਾ ਇੱਕ ਖਾਸ ਵਿਸ਼ਾ ਹੈ ਕਿ ਸਾਡੇ ਅਧਿਕਾਰ ਸਾਡਾ ਭਵਿੱਖ। ਇਸ ਸਮੇਂ ਇਹ ਸਾਨੂੰ ਨਾ ਸਿਰਫ ਇੱਕ ਆਦਰਸ਼ ਵਜੋਂ ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਕਰਨ ਦੀ ਮਹੱਤਤਾ ਦੀ ਯਾਦ ਦਿਵਾਉਂਦਾ ਹੈ, ਬਲਕਿ ਰੋਜ਼ਾਨਾ ਤੌਰ ਤੇ ਇਹਨਾਂ ਅਧਿਕਾਰਾਂ ਦੀ ਸੁਰੱਖਿਆ ਕਰਨ ਤੇ ਇਹਨਾਂ ਦੇ ਵਿੱਚ ਹੋਰ ਵਾਧਾ ਕਰਨ ਦਾ ਵੀ ਚੇਤਾ ਕਰਾਉਂਦਾ ਹੈ। ਸਾਨੂੰ ਸਾਰਿਆਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਮਾਨਤਾ ਬਣਾਈ ਰੱਖਣ ਦੀ ਕੋਸ਼ਿਸ਼ ਕਰਦੇ ਹੋਏ ਨੁਕਸਾਨ ਦੀ ਰੋਕਥਾਮ ਕਰਨ ਤੇ ਜੋਖਮ ਪ੍ਰਤੀ ਸਭ ਤੋਂ ਕਮਜ਼ੋਰ ਲੋਕਾਂ ਦੀ ਸੁਰੱਖਿਆ ਕਰਨ ਲਈ ਇਕਜੁੱਟ ਹੋ ਕੇ ਕੰਮ ਕਰਨ ਦੀ ਲੋੜ ਹੈ। ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਸੀਂ ਇਹਨਾਂ ਸਿਧਾਂਤਾਂ ਪ੍ਰਤੀ ਵਚਨਬੱਧ ਹਾਂ। ਅਸੀਂ BC human rights commission ਦੀ ਮੁੜ ਸਥਾਪਨਾ ਕੀਤੀ ਹੈ, ਨਸਲਵਾਦ ਵਿਰੋਧੀ ਐਕਟ ਪਾਸ ਕੀਤਾ ਹੈ ਤੇ ਨਸਲਵਾਦ ਸੰਬੰਧੀ ਘਟਨਾਵਾਂ ਲਈ ਹੈਲਪਲਾਈਨ ਵੀ ਸ਼ੁਰੂ ਕੀਤੀ ਹੈ। ਸੂਬੇ ਦੇ ਡੈਕਲੇਰੇਸ਼ਨ ਐਕਟ ਐਕਸ਼ਨ ਪਲਾਨ ਰਾਹੀਂ ਅਸੀਂ ਸਿਹਤ ਸੰਭਾਲ, ਸਕੂਲਾਂ, ਕੰਮ ਦੀਆਂ ਥਾਵਾਂ ਤੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਿਸ਼ੇਸ਼ ਤੌਰ ਤੇ ਇੰਡੀਜਨਸ ਲੋਕਾਂ ਦੇ ਲਈ ਨਸਲਵਾਦ ਤੇ ਭੇਦਭਾਵ ਨੂੰ ਖਤਮ ਕਰਨ ਲਈ ਵੀ ਕੰਮ ਕਰ ਰਹੇ ਹਾਂ। ਅਸੀਂ ਜਾਣਦੇ ਹਾਂ ਕਿ ਅਜੇ ਬਹੁਤ ਕੁਝ ਕਰਨਾ ਬਾਕੀ ਹੈ ਤੇ ਅਸੀਂ ਇਹ ਯਕੀਨੀ ਬਣਾਉਣ ਦੇ ਲਈ ਹਰ ਰੋਜ਼ ਕੰਮ ਕਰ ਰਹੇ ਹਾਂ ਕਿ ਇਸ ਸੂਬੇ ਦੇ ਲੋਕ ਸਤਿਕਾਰ ਤੇ ਸੁਰੱਖਿਆ ਮਹਿਸੂਸ ਕਰਨ ਤੇ ਸਾਰਿਆਂ ਦੀ ਮੌਕਿਆਂ ਤੱਕ ਬਰਾਬਰ ਪਹੁੰਚ ਹੋਵੇ। ਜਦ ਅਸੀਂ Universal Declaration of Human Rights ਮਨਾ ਰਹੇ ਹਾਂ, ਤਾਂ ਆਓ ਮਿਲ ਕੇ BC ਵਿੱਚ ਸ਼ਾਂਤੀ, ਸਥਿਰਤਾ ਤੇ ਨਿਰਪੱਖਤਾ ਦੇ ਵਾਧੇ ਦੇ ਲਈ ਆਪਣੇ ਸਾਰਿਆਂ ਦੇ ਵੱਲੋਂ ਪਾਏ ਜਾ ਸਕਣ ਵਾਲੇ ਯੋਗਦਾਨ ਨੂੰ ਚੇਤਾ ਕਰੀਏ ਤੇ ਬ੍ਰਿਟਿਸ਼ ਕੋਲੰਬੀਆ ਭਰ ਦੇ ਨਿਵਾਸੀਆਂ ਨੂੰ ਵੀ ਇਹ ਸੱਦਾ ਦਿੰਦੇ ਹਾਂ ਕਿ ਉਹ ਨਾ ਸਿਰਫ ਅੱਜ ਬਲਕਿ ਹਰ ਰੋਜ਼ ਇਹਨਾਂ ਸਿਧਾਂਤਾਂ ਨੂੰ ਕਾਇਮ ਰੱਖਣ ਦੇ ਲਈ ਆਪਣੀ ਵਚਨਬੱਧਤਾ ਨੂੰ ਇੱਕ ਵਾਰ ਫਿਰ ਦੁਹਰਾਉਣ ਤੇ ਸਾਰਿਆਂ ਦੇ ਲਈ ਬਿਹਤਰ ਤੇ ਵਧੇਰੇ ਨਿਆਂਪੂਰਨ ਸੂਬੇ ਦੇ ਨਿਰਮਾਣ ਲਈ ਲੋੜੀਂਦੇ ਮਹੱਤਵਪੂਰਨ ਕੰਮ ਵੀ ਜ਼ਰੂਰ ਕਰਨ। ਪਿਛਲੇ ਕਾਫੀ ਸਮੇਂ ਤੋਂ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਦੇ ਲਈ ਕੋਈ ਨਾ ਕੋਈ ਬਿਆਨ ਦੇ ਰਹੇ ਨੇ, ਜਿਸ ਨੂੰ ਕੈਨੇਡਾ ਤੇ ਅਮਰੀਕਾ ਦੇ ਰਿਸ਼ਤਿਆਂ ਦੇ ਲਈ ਬਾਹਲਾ ਸਹੀ ਨਹੀਂ ਸਮਝਿਆ ਜਾ ਰਿਹਾ।
ਹਾਲ ਹੀ ਦੇ ਵਿੱਚ ਇੱਕ ਵਾਰ ਫਿਰ ਡੋਨਲਡ ਟਰੰਪ ਨੇ ਜਸਟਿਨ ਟਰੂਡੋ ਨੂੰ ਗਵਰਨਰ ਤੇ ਕੈਨੇਡਾ ਨੂੰ ਮਹਾਨ ਸੂਬਾ ਲਿਖਿਆ ਤਾਂ ਸਾਰੇ ਪਾਸੇ ਚਰਚਾ ਜਿਹੀ ਛਿੜ ਗਈ ਇਸ ਦੀ। ਕੁਝ ਇਸ ਨੂੰ ਤੰਜ ਕੱਸਣਾ ਕਹਿ ਰਹੇ ਨੇ ਤੇ ਕੁਝ ਕਹਿ ਰਹੇ ਨੇ ਵਧੀਆ ਇਸ਼ਾਰਾ ਹੈ ਕਿ ਟਰੰਪ ਅੱਧੀ ਰਾਤ ਤੱਕ ਟਰੂਡੋ ਬਾਰੇ ਸੋਚਦੇ ਨੇ। ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਬਾਰੇ ਟਿੱਪਣੀ ਕੀਤੀ। ਉਹਨਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਗਵਰਨਰ ਤੇ ਕੈਨੇਡਾ ਨੂੰ ਮਹਾਨ ਸੂਬਾ ਲਿਖਿਆ। ਇਸ ਕਮੈਂਟ ਨੂੰ ਵੱਖਰੇ ਨਜ਼ਰੀਏ ਤੋਂ ਹੁਣ ਦੇਖਿਆ ਜਾ ਰਿਹਾ ਹੈ। ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਕੈਨੇਡਾ ਮਹਾਨ ਸੂਬਾ ਹੈ ਤੇ ਟਰੂਡੋ ਉਸ ਨੂੰ ਚਲਾ ਰਹੇ ਨੇ, ਪਰ ਡੋਨਲਡ ਟਰੰਪ ਦੀ ਟਿੱਪਣੀ ਨੂੰ ਕੁਝ ਤੰਜ ਕੱਸਣ ਦੇ ਅੰਦਾਜ਼ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ ਤੇ ਮਾਹਰ ਇਹ ਚਰਚਾ ਵੀ ਕਰ ਰਹੇ ਨੇ ਕਿ ਦੂਜੀ ਵਾਰ ਹੈ ਜਦੋਂ ਡੋਨਲਡ ਟਰੰਪ ਨੇ ਸੁਝਾਅ ਦਿੱਤਾ ਹੈ ਕਿ ਕੈਨੇਡਾ ਅਮਰੀਕਾ ਦੇ ਵਿੱਚ ਮਰਜ ਹੋ ਜਾਏ। ਪਿਛਲੇ ਮਹੀਨੇ ਫਲੋਰੀਡਾ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਡਿਨਰ ਦੇ ਸਮੇਂ ਵੀ ਡੋਨਲਡ ਟਰੰਪ ਨੇ ਮਜ਼ਾਕ ਕਰਦਿਆਂ ਕਿਹਾ ਸੀ ਕਿ ਜੇ ਕੈਨੇਡਾ ਅਮਰੀਕਾ ਦੇ 25% ਟੈਰਿਫ ਦੇ ਆਰਥਿਕ ਪ੍ਰਭਾਵ ਨਹੀਂ ਝੱਲ ਸਕਦਾ ਤਾਂ ਉਸ ਨੂੰ ਅਮਰੀਕਾ ਦਾ 51ਵਾਂ ਸੂਬਾ ਜਿਹੜਾ ਹੈ ਉਹ ਬਣ ਜਾਣਾ ਚਾਹੀਦਾ ਹੈ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ, "ਗ੍ਰੇਟ ਸਟੇਟ ਆਫ ਕੈਨੇਡਾ ਦੇ ਗਵਰਨਰ ਜਸਟਿਨ ਟਰੂਡੋ ਦੇ ਨਾਲ ਡਿਨਰ ਕਰਕੇ ਬਹੁਤ ਖੁਸ਼ੀ ਹੋਈ। ਮੈਂ ਜਲਦੀ ਹੀ ਗਵਰਨਰ ਨੂੰ ਦੁਬਾਰਾ ਮਿਲਣ ਦੀ ਉਮੀਦ ਕਰਦਾ ਹਾਂ ਤਾਂ ਜੋ ਅਸੀਂ ਟੈਰਿਫ ਅਤੇ ਵਪਾਰ ਤੇ ਡੂੰਘਾਈ ਦੇ ਨਾਲ ਗੱਲਬਾਤ ਜਾਰੀ ਰੱਖ ਸਕੀਏ, ਜਿਸ ਦੇ ਨਤੀਜੇ ਸਾਰਿਆਂ ਲਈ ਸੱਚਮੁੱਚ ਸ਼ਾਨਦਾਰ ਹੋਣਗੇ।" ਇਹ ਸਪਸ਼ਟ ਨਹੀਂ ਹੈ ਕਿ ਟਰੰਪ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਰਲਾਉਣ ਦਾ ਚੁਭਵਾਂ ਮਜ਼ਾਕ ਜਨਤਕ ਤੌਰ ਦੇ ਉੱਤੇ ਵਾਰ-ਵਾਰ ਕਿਉਂ ਕਰ ਰਹੇ ਨੇ। ਸੋਮਵਾਰ ਨੂੰ ਟਰੂਡੋ ਨੇ ਕਿਹਾ ਸੀ ਕਿ ਅਮਰੀਕਾ ਦੇ 25% ਟੈਰਿਫ ਲਾਉਣ ਦੇ ਜਵਾਬ ਵਿੱਚ ਕੁਝ ਕਾਰਵਾਈਆਂ ਕਰਨ ਦੇ ਲਈ ਕੈਨੇਡਾ ਵੀ ਤਿਆਰ ਹੈ। ਹੋ ਸਕਦਾ ਹੈ ਕਿ ਟਰੰਪ ਦੀ ਤਾਜ਼ਾ ਟਿੱਪਣੀ ਇਸੇ ਦੇ ਜਵਾਬ ਦੇ ਵਿੱਚ ਆਈ ਹੋਵੇ। ਟਰੂਡੋ ਨੇ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਲਗਾਉਣ ਤੇ ਕੈਨੇਡੀਅਨ ਕਾਰਵਾਈ ਦਾ ਹਵਾਲਾ ਦਿੰਦਿਆਂ ਕਿਹਾ ਕਿ ਅਸੀਂ ਬੇਸ਼ੱਕ 8 ਸਾਲ ਪਹਿਲਾਂ ਜੋ ਕੀਤਾ ਸੀ, ਕਈ ਤਰੀਕਿਆਂ ਦੇ ਨਾਲ ਅਣਉਚਿਤ ਟੈਰਿਫਾਂ ਦਾ ਜਵਾਬ ਦੇਵਾਂਗੇ ਤੇ ਅਸੀਂ ਅਜੇ ਵੀ ਜਵਾਬ ਦੇਣ ਦੇ ਸਹੀ ਤਰੀਕੇ ਦੇਖ ਰਹੇ ਹਾਂ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਜਦੋਂ ਪੁੱਛਿਆ ਕਿ ਟਰੰਪ ਦੀਆਂ ਕੈਨੇਡਾ ਨੂੰ ਰਲਾਉਣ ਦੀਆਂ ਟਿੱਪਣੀਆਂ ਨੂੰ ਕੈਨੇਡਾ ਨੂੰ ਕਿੰਨੀ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਕਿ ਉਹ ਟਰੰਪ ਨੂੰ ਜਾ ਕੇ ਪੁੱਛਣ ਕਿ ਉਹ ਆਪਣੇ ਇਸ ਸੁਝਾਅ ਬਾਰੇ ਕਿੰਨੇ ਕੁ ਗੰਭੀਰ ਨੇ। ਫਰੀਲੈਂਡ ਨੇ ਕਿਹਾ ਕਿ ਮੈਂ ਕੈਨੇਡੀਅਨਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਸਰਕਾਰ ਰਾਸ਼ਟਰੀ ਹਿੱਤ ਦੀ ਰਾਖੀ ਲਈ ਪੂਰੀ ਤਰ੍ਹਾਂ ਦ੍ਰਿੜ ਹੈ ਤੇ ਅਸੀਂ ਅਜਿਹਾ ਕਰਾਂਗੇ। ਉਧਰ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੂੰ ਜਦੋਂ ਟਰੰਪ ਦੀ ਇਸ ਪੋਸਟ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਚੰਗੀ ਗੱਲ ਹੈ ਕਿ ਚੁਣੇ ਗਏ ਰਾਸ਼ਟਰਪਤੀ ਦੇਰ ਰਾਤ ਤੱਕ ਟਰੂਡੋ ਬਾਰੇ ਸੋਚਦੇ ਨੇ। ਫੋਰਡ ਨੇ ਕਿਹਾ ਹੈ ਕਿ ਇਹ ਇੱਕ ਚੰਗਾ ਰਿਸ਼ਤਾ ਹੈ ਤੇ ਉਹ ਯਕੀਨੀ ਬਣਾਉਂਦੇ ਨੇ ਕਿ ਅਸੀਂ ਵਪਾਰਕ ਸੌਦੇ ਨੂੰ ਪੂਰਾ ਕਰ ਰਹੇ ਹਾਂ ਤੇ ਅਮਰੀਕੀ ਟੇਬਲ ਤੇ ਕੀ ਲਿਆਉਂਦੇ ਨੇ, ਇਹ ਦੇਖਣਾ ਵੀ ਦਿਲਚਸਪ ਹੈ। ਉਧਰ ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਟੈਰਿਫ ਦਾ ਜਵਾਬ ਦੇਣ ਲਈ ਸਹੀ ਤਰੀਕਿਆਂ ਤੇ ਵਿਚਾਰ ਕਰ ਰਹੀ ਹੈ, ਜਦੋਂ ਟਰੰਪ ਨੇ ਦੇਸ਼ ਤੇ ਸਟੀਲ ਤੇ ਐਲੂਮੀਨੀਅਮ ਟੈਰਿਫ ਲਗਾਏ ਸਨ। ਟਰੰਪ ਨੇ ਇਹ ਵੀ ਕਿਹਾ ਕਿ ਉਹ ਗਾਰੰਟੀ ਨਹੀਂ ਦੇ ਸਕਦੇ ਕਿ ਧਮਕੀ ਦਿੱਤੀ ਗਈ ਹੈ ਟੈਰਿਫ ਅਮਰੀਕੀ ਖਪਤਕਾਰਾਂ ਦੇ ਲਈ ਕੀਮਤਾਂ ਨਹੀਂ ਵਧਾਵੇਗਾ। ਸੋਮਵਾਰ ਨੂੰ ਹੈਲੀਫੈਕਸ ਚੈਂਬਰ ਆਫ ਕਾਮਰਸ ਦੇ ਨਾਲ ਗੱਲ ਕਰਦੇ ਹੋਏ ਟਰੂਡੋ ਨੇ ਕਿਹਾ ਕਿ ਇਹ ਇਸ ਲਈ ਹੈ ਕਿਉਂਕਿ ਟਰੰਪ ਦੀ ਨਵੀਂ ਟੀਮ 2016 ਦੇ ਵਿੱਚ ਆਪਣੀ ਪਹਿਲੀ ਚੋਣ ਜਿੱਤਣ ਤੋਂ ਬਾਅਦ ਕੀ ਕਰਨਾ ਚਾਹੁੰਦੇ ਨੇ ਤੇ ਵਿਚਾਰਾਂ ਤੇ ਬਹੁਤ ਜ਼ਿਆਦਾ ਸਟੀਕ ਸੈੱਟ ਦੇ ਨਾਲ ਆ ਰਹੀ ਹੈ। ਉਹਨਾਂ ਕਿਹਾ ਕਿ ਕੈਨੇਡਾ ਜਨਵਰੀ ਦੇ ਵਿੱਚ ਟਰੰਪ ਦੇ ਉਦਘਾਟਨ ਤੋਂ ਬਾਅਦ ਕਿਸੇ ਵੀ ਦਬਾਅ ਨੂੰ ਹੱਲ ਕਰਨ ਲਈ ਇਕੱਠੇ ਹੋ ਸਕਦੇ ਨੇ।
ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। ਕੈਨੇਡਾ ਸੀਰੀਆ ਤੋਂ ਭੱਜਣ ਵਾਲੇ ਲੋਕਾਂ ਦੇ ਸ਼ਰਨ ਦੇ ਦਾਅਵਿਆਂ ਦਾ ਮੁਲਾਂਕਣ ਕਰਨਾ ਜਾਰੀ ਰੱਖੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮੰਗਲਵਾਰ ਨੂੰ ਕਿਹਾ ਕਿ ਬੇਸ਼ੱਕ ਕੁਝ ਯੂਰਪੀਅਨ ਦੇਸ਼ ਅਸਦ ਸ਼ਾਸਨ ਤੇ ਪਤਨ ਤੋਂ ਬਾਅਦ ਉਹਨਾਂ ਦਾਅਵਿਆਂ ਨੂੰ ਰੋਕ ਰਹੇ ਨੇ। ਮਿਲਰ ਨੇ ਕਿਹਾ ਹੈ ਕਿ ਕੈਨੇਡਾ ਦੀ ਸ਼ਰਨ ਪ੍ਰਣਾਲੀ ਯੂਰਪੀਅਨ ਹਮਰੁਤਬਾ ਜਿਵੇਂ ਕਿ ਜਰਮਨੀ ਤੇ ਆਸਟਰੀਆ ਵਾਂਗ ਦਬਾਅ ਨਹੀਂ ਦੇਖ ਰਹੀ ਹੈ। ਮਿਲਰ ਨੇ ਕਿਹਾ ਹੈ ਕਿ ਅਸੀਂ ਕੈਨੇਡਾ ਦੇ ਵਿੱਚ ਉਸ ਪ੍ਰਵਾਹ ਦਾ ਸਾਹਮਣਾ ਨਹੀਂ ਕਰਦੇ। ਮੈਨੂੰ ਪਤਾ ਹੈ ਕਿ ਸ਼ਰਨ ਮੰਗਣ ਵਾਲਿਆਂ ਲਈ ਸਰੋਤ ਦੇਸ਼ਾਂ ਦੇ ਮਾਮਲੇ ਦੇ ਵਿੱਚ ਉਹ ਕਿਸ ਦਰਜੇ ਤੇ ਨੇ, ਪਰ ਇਹ ਬਹੁਤ ਘੱਟ ਹੈ। ਕੈਨੇਡਾ ਨੇ 30 ਸਤੰਬਰ ਤੱਕ ਸੀਰੀਆ ਤੋਂ 1600 ਬਕਾਇਆ ਸ਼ਰਨਾਰਥੀ ਦਾਅਵਿਆਂ ਤੋਂ ਸੰਕੋਚ ਕੀਤਾ ਹੈ। ਜਰਮਨੀ ਦੇ ਕੋਲ ਦੇਸ਼ ਤੋਂ 47,000 ਤੋਂ ਵੱਧ ਪੈਂਡਿੰਗ ਸ਼ਰਨਾਰਥੀ ਦਾਅਵੇ ਨੇ। ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਸਦ ਐਤਵਾਰ ਨੂੰ ਰਾਜਧਾਨੀ ਡਮੈਸਕਸ ਤੇ ਵਿਰੋਧੀ ਬਲਾਂ ਦੇ ਕਬਜ਼ੇ ਤੋਂ ਬਾਅਦ ਦੇਸ਼ ਛੱਡ ਕੇ ਭੱਜ ਗਏ ਤੇ ਕਥਿਤ ਤੌਰ ਦੇ ਉੱਤੇ ਰੂਸ ਵਿੱਚ ਨੇ। ਅਸਦ ਦਾ ਪਰਿਵਾਰ 50 ਸਾਲਾਂ ਤੋਂ ਸੱਤਾ ਦੇ ਵਿੱਚ ਸੀ ਤੇ ਇਸ ਨੇ ਸ਼ਾਸਨ ਦੇ 14 ਸਾਲਾਂ ਦੇ ਸ਼ਾਸਨ ਦਾ ਇੱਕ ਨਾਟਕੀ ਅੰਤ ਕੀਤਾ ਹੈ, ਜੋ ਇੱਕ ਬੇਰਹਿਮ ਘਰੇਲੂ ਯੁੱਧ ਦੁਆਰਾ ਦਰਸਾਇਆ ਗਿਆ ਸੀ। ਕੈਨੇਡਾ ਦੇ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ ਦੇ ਸਾਹਮਣੇ 28 ਹੋਰ ਦੇਸ਼ ਨੇ ਜਿਨ੍ਹਾਂ ਦੇ ਹੋਰ ਬਕਾਇਆ ਦਾਅਵੇ ਨੇ। ਭਾਰਤ ਦੇ ਵਿੱਚ ਸੂਚੀ ਦੇ ਵਿੱਚ ਵੀ ਇਸ ਦੇ ਮਾਮਲੇ ਦੇ ਵਿੱਚ ਭਾਰਤ ਇਸ ਸੂਚੀ ਵਿੱਚ ਸਿਖਰ ਤੇ ਹੈ ਤੇ 30,000 ਤੋਂ ਵੱਧ ਦਾਅਵਿਆਂ ਦੇ ਨਾਲ ਜਿਨ੍ਹਾਂ ਤੇ ਕਾਰਵਾਈ ਕੀਤੀ ਜਾਣੀ ਹੈ। ਹਾਲਾਂਕਿ ਅਸਦ ਹੁਣ ਸੀਰੀਆ ਦੇ ਵਿੱਚ ਸੱਤਾ ਦੇ ਵਿੱਚ ਨਹੀਂ ਨੇ, ਪਰ ਅਜੇ ਵੀ ਇਸ ਬਾਰੇ ਸਵਾਲ ਨੇ ਕਿ ਦੇਸ਼ ਦਾ ਭਵਿੱਖ ਕੀ ਹੈ। ਮਿਲਰ ਨੇ ਕਿਹਾ ਕਿ ਬੋਰਡ ਸੀਰੀਆ ਤੋਂ ਆਉਣ ਵਾਲੇ ਦਾਅਵਿਆਂ ਦੇ ਲਈ ਆਪਣੀ ਮਨਜ਼ੂਰੀ ਦੇ ਮਾਪਦੰਡਾਂ ਦੀ ਨਿਗਰਾਨੀ ਕਰਨਾ ਜਾਰੀ ਰੱਖੇਗਾ। ਮਿਲਰ ਨੇ ਕਿਹਾ ਕਿ ਇਮੀਗ੍ਰੇਸ਼ਨ ਤੇ ਸ਼ਰਨਾਰਥੀ ਬੋਰਡ ਲਗਾਤਾਰ ਆਧਾਰ ਤੇ ਲੋਕਾਂ ਤੇ ਸ਼ਰਨ ਦਾ ਦਾਅਵਾ ਕਰਨ ਦੇ ਕਾਰਨ ਦਾ ਮੁਲਾਂਕਣ ਕਰਦਾ ਹੈ ਤੇ ਮੁੜ ਮੁਲਾਂਕਣ ਇਸ ਲਈ ਉਹ ਚੀਜ਼ ਹੈ ਜਿਸ ਬਾਰੇ ਮੈਨੂੰ ਲੱਗਦਾ ਹੈ ਕਿ ਅਸੀਂ ਧਿਆਨ ਦੇ ਨਾਲ ਨਿਗਰਾਨੀ ਕਰਾਂਗੇ। 2015 ਤੋਂ 1 ਲੱਖ ਤੋਂ ਵੱਧ ਸੀਰੀਆਈ ਸ਼ਰਨਾਰਥੀਆਂ ਨੂੰ ਕੈਨੇਡਾ ਦੇ ਵਿੱਚ ਮੁੜ ਵਸਾਇਆ ਗਿਆ ਹੈ। ਕੈਨੇਡਾ ਪੋਸਟ ਹੜਤਾਲ ਨੂੰ 4 ਹਫ਼ਤਿਆਂ ਦੇ ਨੇੜੇ ਹੋਣ ਦੇ ਨਾਲ ਡਾਕ ਸੇਵਾ ਦਾ ਕਹਿਣਾ ਹੈ ਕਿ ਇਸ ਦਾ ਅੰਤ ਨਜ਼ਰ ਨਹੀਂ ਆ ਰਿਹਾ ਹੈ। Canadian Union of Postal Workers ਨੇ ਆਪਣੇ ਪ੍ਰਸਤਾਵਾਂ ਦੀ ਤਾਜ਼ਾ ਸੂਚੀ ਭੇਜੀ, ਜਿਸ ਦੇ ਵਿੱਚ ਵੇਜਸ ਲਾਭ ਤੇ ਨੌਕਰੀ ਸੁਰੱਖਿਆ ਸ਼ਾਮਿਲ ਹੈ। ਪਰ ਕੈਨੇਡਾ ਪੋਸਟ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਪ੍ਰਸਤਾਵ ਦੋ ਧਿਰਾਂ ਨੂੰ ਇੱਕ ਵਿਵਾਦ ਦੇ ਵਿੱਚ ਇੱਕ ਦੂਜੇ ਦੇ ਨੇੜੇ ਨਹੀਂ ਲਿਆਉਂਦੇ ਨੇ, ਜਿਸ ਦੇ ਨਾਲ ਲੱਖਾਂ ਡਿਲੀਵਰੀਆਂ ਰੁਕ ਗਈਆਂ ਨੇ। ਸਰਕਾਰ ਨੂੰ ਦਖਲ ਦੇਣ ਦੀ ਮੰਗ ਦੇ ਬਾਵਜੂਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਸਰਕਾਰ ਸਮਝੌਤੇ ਤੇ ਪਹੁੰਚਣ ਦੇ ਲਈ ਦੋਵਾਂ ਧਿਰਾਂ ਤੇ ਦਬਾਅ ਪਾ ਰਹੀ ਹੈ। ਸੌਦੇਬਾਜ਼ੀ ਦੇ ਮੁੱਖ ਮੁੱਦਿਆਂ ਦੇ ਵਿੱਚੋਂ ਇੱਕ ਹਫ਼ਤੇ ਦੇ ਅੰਤ ਦੇ ਵਿੱਚ ਸਪੁਰਦਗੀ ਦੇ ਵਿੱਚ ਇੱਕ ਸੰਭਾਵੀ ਵਿਸਥਾਰ ਰਿਹਾ ਹੈ। ਦੋਵਾਂ ਧਿਰਾਂ ਦੇ ਵਿੱਚ ਇਸ ਗੱਲ ਦੇ ਉੱਤੇ ਮਤਭੇਦ ਨੇ ਕਿ ਕਿਵੇਂ ਸਟਾਫ ਨੂੰ ਵਿਸਥਾਰ ਕਰਨਾ ਹੈ। ਹੜਤਾਲ 14 ਨਵੰਬਰ ਨੂੰ ਸ਼ੁਰੂ ਹੋਈ ਸੀ ਤੇ ਹਾਲਾਂਕਿ ਇੱਕ ਸੰਘੀ ਵਿਚੋਲੇ ਦੀ ਨਿਯੁਕਤੀ ਕੀਤੀ ਗਈ ਸੀ, ਜੋ ਕਿ ਪੱਖਾਂ ਦੇ ਬਹੁਤ ਦੂਰ ਹੋਣ ਦੇ ਕਾਰਨ ਲਗਭਗ 2 ਹਫ਼ਤੇ ਪਹਿਲਾਂ ਰੋਕ ਦਿੱਤੀ ਗਈ ਸੀ। BC ਨੇ 4 ਸਾਲਾਂ ਤੋਂ ਵੱਧ ਸਮੇਂ ਵਿੱਚ ਨਸ਼ੀਲੇ ਪਦਾਰਥਾਂ ਦੀ ਓਵਰਡੋਜ਼ ਦੇ ਨਾਲ ਹੋਣ ਵਾਲੀਆਂ ਮੌਤਾਂ ਦੀ ਸਭ ਤੋਂ ਘੱਟ ਮਾਸਿਕ ਗਿਣਤੀ ਦਰਜ ਕੀਤੀ ਹੈ, ਜੋ ਕਿ BC corner service ਦੇ ਅਨੁਸਾਰ ਇਸ ਸਾਲ ਮੌਤਾਂ ਦੇ ਵਿੱਚ ਮਹੱਤਵਪੂਰਨ ਗਿਰਾਵਟ ਹੈ।
ਸਰਵਿਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਸ ਸਾਲ ਓਵਰਡੋਜ਼ ਨਾਲ 1925 ਲੋਕਾਂ ਦੀ ਮੌਤ ਹੋਈ ਹੈ, ਜੋ ਕਿ 2023 ਦੇ ਪਹਿਲੇ 10 ਮਹੀਨਿਆਂ ਤੋਂ 9% ਘੱਟ ਹੈ। ਅਕਤੂਬਰ ਵਿੱਚ ਨਸ਼ੇ ਦੇ ਜ਼ਹਿਰ ਦੇ ਨਾਲ ਮਰਨ ਵਾਲੇ 155 ਲੋਕਾਂ ਦੀ ਮੌਤ ਸਤੰਬਰ ਦੇ ਵਿੱਚ ਮਰਨ ਵਾਲੇ 183 ਲੋਕਾਂ ਤੋਂ ਵੀ ਘੱਟ ਹੈ। ਦਫ਼ਤਰ ਦਾ ਕਹਿਣਾ ਹੈ ਕਿ ਇਸ ਦੇ ਕੋਲ ਇਹ ਸੁਝਾਅ ਦੇਣ ਲਈ ਡੇਟਾ ਨਹੀਂ ਹੈ ਕਿ ਘੱਟ ਮੌਤਾਂ ਕਿਉਂ ਹੁੰਦੀਆਂ ਨੇ, ਪਰ ਇਹ ਦੂਜੇ ਅਧਿਕਾਰ ਖੇਤਰਾਂ ਤੋਂ ਰਿਪੋਰਟਿੰਗ ਦੇ ਅਨੁਕੂਲ ਹੈ ਤੇ ਅਧਿਕਾਰੀ ਤਬਦੀਲੀ ਨੂੰ ਸਮਝਣ ਦੇ ਲਈ ਕੰਮ ਵੀ ਕਰ ਰਹੇ ਨੇ। ਸੁਧਾਰ ਦੇ ਬਾਵਜੂਦ ਗੈਰ ਨਿਯੰਤਰਿਤ ਜ਼ਹਿਰੀਲੀਆਂ ਦਵਾਈਆਂ BC ਦੇ ਵਿੱਚ ਗੈਰ ਕੁਦਰਤੀ ਮੌਤਾਂ ਦਾ ਮੁੱਖ ਕਾਰਨ ਬਣੀਆਂ ਹੋਈਆਂ ਨੇ। 10 ਤੋਂ 59 ਸਾਲ ਦੀ ਉਮਰ ਦੇ ਲੋਕਾਂ ਦੇ ਲਈ ਤੇ ਕਤਲਾਂ, ਖੁਦਕੁਸ਼ੀਆਂ, ਦੁਰਘਟਨਾਵਾਂ ਤੇ ਕੁਦਰਤੀ ਬਿਮਾਰੀਆਂ ਦੇ ਨਾਲੋਂ ਵੱਧ ਮੌਤਾਂ ਲਈ ਵੀ ਜ਼ਿੰਮੇਵਾਰ ਹੈ। ਸਰਵਿਸ ਦਾ ਕਹਿਣਾ ਹੈ ਕਿ ਅਕਤੂਬਰ ਦੇ ਵਿੱਚ ਹੋਈਆਂ ਮੌਤਾਂ ਦੇ ਵਿੱਚ 22% ਔਰਤਾਂ ਸਨ ਤੇ 2024 ਦੇ ਵਿੱਚ ਔਰਤਾਂ ਤੇ ਕੁੜੀਆਂ ਦੇ ਵਿੱਚ ਮੌਤ ਦੀ ਦਰ 5 ਸਾਲ ਪਹਿਲਾਂ ਨਾਲੋਂ ਦੁੱਗਣੀ ਹੋ ਗਈ ਸੀ। ਪਰ ਅਕਤੂਬਰ ਦੇ ਵਿੱਚ 19 ਸਾਲ ਤੋਂ ਘੱਟ ਉਮਰ ਦੇ ਲੋਕਾਂ ਦੇ ਲਈ ਗੈਰ ਨਿਯੰਤਰਿਤ ਦਵਾਈਆਂ ਕਾਰਨ ਕੋਈ ਮੌਤ ਨਹੀਂ ਹੋਈ। ਸਿਹਤ ਮੰਤਰੀ ਜੈਸੀ ਔਰਸਬਰਨ ਨੇ ਕਿਹਾ ਹੈ ਕਿ ਉਹਨਾਂ ਦਾ ਦਿਲ ਮਰਨ ਵਾਲੇ 155 ਲੋਕਾਂ ਦੇ ਪਰਿਵਾਰ, ਦੋਸਤਾਂ ਤੇ ਸਹਿਕਰਮੀਆਂ ਦੇ ਨਾਲ ਹੈ। ਉਹਨਾਂ ਕਿਹਾ ਕਿ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਸਪਲਾਈ ਜਨਤਕ ਸਿਹਤ ਲਈ ਸਭ ਤੋਂ ਗੰਭੀਰ ਖਤਰਿਆਂ ਦੇ ਵਿੱਚੋਂ ਇੱਕ ਬਣੀ ਹੋਈ ਹੈ, ਜੋ ਜੀਵਨ ਦੇ ਸਾਰੇ ਖੇਤਰਾਂ ਦੇ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ। ਜਦੋਂ ਕਿ ਅਸੀਂ ਉਤਸ਼ਾਹਜਨਕ ਤਰੱਕੀ ਦੇਖੀ ਹੈ, 4 ਸਾਲਾਂ ਵਿੱਚ ਸਭ ਤੋਂ ਘੱਟ ਮੌਤਾਂ ਦੇ ਨਾਲ ਅਜੇ ਵੀ ਬਹੁਤ ਕੰਮ ਅੱਗੇ ਕਰਨਾ ਬਾਕੀ ਹੈ। ਇੱਕ ਨਵੀਂ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਰਾਸ਼ਟਰੀ ਪੱਧਰ ਦੇ ਉੱਤੇ ਸਾਲ ਦਰ ਸਾਲ ਦੇ ਆਧਾਰ ਤੇ ਨਵੰਬਰ ਦੇ ਵਿੱਚ ਔਸਤ ਪੁੱਛਣ ਦਾ ਜਿਹੜਾ ਕਿਰਾਇਆ, ਉਹ ਘਟ ਕੇ ਹੁਣ ਡਾਲਰ 2139 ਹੋ ਗਿਆ, ਜੋ ਕਿ 15 ਮਹੀਨਿਆਂ ਦੇ ਹੇਠਲੇ ਪੱਧਰ ਤੇ ਹੈ। rentals.ca ਦੇ ਅਰਬਨੇਸ਼ਨ ਦੇ ਵਿੱਚ ਪਾਈ ਗਈ ਰਿਪੋਰਟ ਦੇ ਮੁਤਾਬਕ ਕਿਹਾ ਗਿਆ ਕਿ ਕੈਨੇਡਾ ਭਰ ਦੇ ਵਿੱਚ ਔਸਤਨ ਮੰਗਣ ਵਾਲੇ ਕਿਰਾਏ ਪਿਛਲੇ ਸਾਲ ਦੇ ਇਸੇ ਮਹੀਨੇ ਦੇ ਨਾਲੋਂ 1.6% ਘੱਟ ਸਨ, ਕਿਉਂਕਿ ਕਿਰਾਏ ਦੇ ਵਿੱਚ 3 ਸਾਲ ਤੋਂ ਵੱਧ ਸਮੇਂ ਦੇ ਬਾਅਦ ਲਗਾਤਾਰ ਦੂਜੇ ਮਹੀਨੇ ਗਿਰਾਵਟ ਵਧੀ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਇਹਨਾਂ ਗਿਰਾਵਟਾਂ ਦੇ ਬਾਵਜੂਦ ਕੈਨੇਡਾ ਦੇ ਵਿੱਚ ਔਸਤ ਕਿਰਾਏ ਅਜੇ ਵੀ 2 ਸਾਲ ਪਹਿਲਾਂ ਨਾਲੋਂ 6.7% ਤੇ 3 ਸਾਲ ਪਹਿਲਾਂ ਨਾਲੋਂ 18.8% ਵੱਧ ਨੇ। ਅਰਬਨੇਸ਼ਨ ਜਿਹੜੇ ਪ੍ਰੈਜ਼ੀਡੈਂਟ ਹੈ, ਉਹਨਾਂ ਦਾ ਕਹਿਣਾ ਹੈ ਕਿ ਕਿਰਾਏ ਦੇ ਵਿੱਚ ਹੁਣ ਤੱਕ ਦੀ ਗਿਰਾਵਟ ਮੁੱਖ ਤੌਰ ਤੇ ਕੌਂਡੋਸ ਤੋਂ ਘਰਾਂ ਦੇ ਲਈ ਸੈਕੰਡਰੀ ਮਾਰਕੀਟ ਦੇ ਵਿੱਚ ਕੇਂਦਰਿਤ ਹੈ, ਜ਼ਿਆਦਾਤਰ BC ਤੇ ਓਨਟਾਰੀਓ, ਜਦੋਂ ਕਿ ਮਕਸਦ ਦੇ ਨਾਲ ਬਣਾਏ ਕਿਰਾਏ ਸਥਿਰ ਨੇ। ਓਨਟਾਰੀਓ ਦੇ ਵਿੱਚ ਅਪਾਰਟਮੈਂਟ ਦੇ ਕਿਰਾਏ ਦੇ ਵਿੱਚ ਸਾਲ ਦਰ ਸਾਲ 6.4% ਔਸਤਨ ਮੰਗ ਡਾਲਰ 2351 ਦੀ ਕਮੀ ਦਰਜ ਕੀਤੀ ਗਈ, ਜਦੋਂ ਕਿ BC ਵਿੱਚ 2.3% ਦੀ ਗਿਰਾਵਟ ਦੇ ਨਾਲ ਔਸਤਨ ਡਾਲਰ 2524 ਤੱਕ ਪਹੁੰਚ ਗਈ। ਕਿਊਬਿਕ ਦੇ ਵਿੱਚ ਔਸਤਨ ਡਾਲਰ 1969 ਤੱਕ 0.4% ਦੀ ਗਿਰਾਵਟ ਦਰਜ ਕੀਤੀ ਗਈ। ਸਸਕੈਚੁਅਨ ਦੀ ਅਗਵਾਈ ਦੇ ਵਿੱਚ ਬਾਕੀ ਸੂਬਿਆਂ ਦੇ ਵਿੱਚ ਅਪਾਰਟਮੈਂਟ ਦੇ ਕਿਰਾਏ ਦੇ ਵਿੱਚ 12.1% ਦੇ ਵਾਧੇ ਦੇ ਨਾਲ ਔਸਤਨ ਡਾਲਰ ਇਹ 1361 ਤੱਕ ਦਾ ਜਿਹੜਾ ਉਹ ਵਾਧਾ ਹੋਇਆ ਹੈ। ਐਲਬਰਟਾ ਦੇ ਵਿੱਚ ਕਿਰਾਏ ਸਾਲ ਦਰ ਸਾਲ 3.7% ਵੱਧ ਕੇ ਡਾਲਰ 1758 ਹੋ ਗਏ। ਰੈਡੀਕਲ ਦੇਸੀ ਦੁਆਰਾ ਸ਼ੁਰੂ ਕੀਤੀ ਗਈ ਈ ਪਟੀਸ਼ਨ 5100 ਦੇ ਪੇਪਰ ਤੇ ਜਿਹੜੀ ਹੈ 3467 ਦਸਤਖਤ ਇਕੱਠੇ ਕੀਤੇ ਗਏ ਨੇ। ਸਿੱਖ ਕਾਰਕੁਨ ਜਸਪ੍ਰੀਤ ਸਿੰਘ ਬਾਠ ਤੇ ਉਹਨਾਂ ਦੀ ਟੀਮ ਨੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਹੋਏ ਇੱਕ ਸੰਖੇਪ ਸਮਾਗਮ ਦੌਰਾਨ ਸੰਸਦ ਮੈਂਬਰ ਸੁਖ ਧਾਲੀਵਾਲ ਨੂੰ ਹਾਰਡ ਕਾਪੀਆਂ ਦੇ ਬਕਸੇ ਜਿਹੜੇ ਨੇ ਉਹ ਸੌਂਪੇ। ਧਾਲੀਵਾਲ ਨੇ ਏਅਰ ਇੰਡੀਆ ਬੰਬ ਧਮਾਕਿਆਂ ਤੇ ਭਾਰਤੀ ਖੁਫੀਆ ਏਜੰਸੀ ਦੀ ਸ਼ਮੂਲੀਅਤ ਦੀ ਨਵੀਂ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਸਪਾਂਸਰ ਕੀਤਾ ਹੈ। ਹਾਊਸ ਆਫ ਕਾਮਨਸ ਪੋਰਟਲ ਤੇ ਪਟੀਸ਼ਨ ਦੇ ਆਨਲਾਈਨ ਵਰਜ਼ਨ ਨੂੰ ਪਹਿਲਾਂ ਹੀ 4200 ਤੋਂ ਵੱਧ ਦਸਤਖਤ ਜਿਹੜੇ ਨੇ ਉਹ ਮਿਲ ਚੁੱਕੇ ਨੇ। ਰੈਡੀਕਲ ਦੇਸੀ ਡਾਇਰੈਕਟਰ ਅਤੇ ਇੱਕ ਸੁਤੰਤਰ ਪੱਤਰਕਾਰ ਗੁਰਪ੍ਰੀਤ ਸਿੰਘ, ਜਿਸ ਨੇ ਏਅਰ ਇੰਡੀਆ ਦੇ ਘਟਨਾਕ੍ਰਮ ਨੂੰ ਕਵਰ ਕੀਤਾ ਹੈ ਤੇ ਇਸ ਪਟੀਸ਼ਨ ਦੇ ਪਿੱਛੇ ਅਹਿਮ ਭੂਮਿਕਾ ਨਿਭਾਈ ਹੈ, ਉਹ ਵੀ ਇਸ ਮੌਕੇ ਹਾਜ਼ਰ ਸਨ। ਦੱਸ ਦਈਏ ਕਿ ਰੈਡੀਕਲ ਦੇਸੀ ਤੋਂ ਇਲਾਵਾ ਸਿੱਖ ਸੰਸਥਾਵਾਂ ਵੀ ਏਅਰ ਇੰਡੀਆ ਬੰਬ ਧਮਾਕਿਆਂ ਦੀ ਦੁਬਾਰਾ ਜਾਂਚ ਕਰਾਉਣ ਦੀ ਮੰਗ ਕਰ ਰਹੀਆਂ ਨੇ।
ਦਸੰਬਰ 8, 2024 ਨੂੰ ਸਾਡੇ ਨਿਊਟਨ ਦੇ ਮੈਂਬਰ ਆਫ ਪਾਰਲੀਮੈਂਟ ਸੁਖ ਧਾਲੀਵਾਲ ਜੀ ਨੂੰ ਅਸੀਂ ਜਿਹੜੀ ਪਟੀਸ਼ਨ ਹੈ, ਇਹ ਏਅਰ ਇੰਡੀਆ ਕਨਿਸ਼ਕਾ ਬੋਮਬਿੰਗ ਦੇ ਉੱਪਰ ਰੀ ਇਨਕੁਆਇਰੀ ਦੀ ਹੈ, ਉਹ ਅਸੀਂ ਜਿਹੜੀਆਂ ਹਾਰਡ ਕਾਪੀ ਸਬਮਿਟ ਕਰਨ ਲੱਗੇ ਹਾਂ, ਜਿਹਦੇ ਵਿੱਚ 4170 ਜਿਹੜੀਆਂ ਆਨਲਾਈਨ ਹੋ ਗਈਆਂ ਸੀ ਤੇ 3467 ਸਾਡੇ ਕੋਲ ਹਾਰਡ ਕਾਪੀਜ਼ ਨੇ, ਕਿਉਂਕਿ ਕੁਝ ਜਿਹੜੇ ਲੋਕ ਸਨ ਉਹ ਜਿਹੜੀਆਂ ਆਨਲਾਈਨ ਉਹ ਨਹੀਂ ਕਰ ਸਕਦੇ ਸਨ। ਇਸ ਕਰਕੇ ਇਹ ਜਿਹੜੀਆਂ ਹਾਰਡ ਕਾਪੀਜ਼ ਨੇ ਅਸੀਂ ਸੁਖ ਧਾਲੀਵਾਲ ਜੀ ਨੂੰ ਸਪੁਰਦ ਕਰਨ ਲੱਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਇਹ ਪਟੀਸ਼ਨ ਹੈ, ਇਸ ਦੇ ਉੱਤੇ ਮੁੜ ਤੋਂ ਜਾਂਚ ਹੋਏ ਤੇ ਜਿਹੜਾ ਸਿੱਖਾਂ ਦੇ ਉੱਤੇ ਲੱਗਾ ਹੋਇਆ ਦਾਗ ਆ, ਉਹ ਸਦਾ ਲਈ ਸਾਡੇ ਸਿਰੋਂ ਧੋਤਾ ਜਾਏ, ਤਾਂ ਕਿ ਇਹ ਦਾਗ ਅੱਗੇ ਆਉਣ ਵਾਲੀ ਜਨਰੇਸ਼ਨ ਤੇ ਨਾ ਸ਼ਿਫਟ ਹੋ ਸਕੇ। ਸੋ ਕੌਮ ਨੇ ਜਿਹੜਾ ਆਪਣਾ ਕੰਮ ਕਰ ਲਿਆ, ਨੌਜਵਾਨੀ ਨੇ ਕੰਮ ਕਰ ਲਿਆ, ਵੋਲੰਟੀਅਰਾਂ ਨੇ ਕੰਮ ਕਰ ਲਿਆ, ਹੁਣ ਜਿਹੜਾ ਸਾਡੀ ਆਸ ਪੂਰੀ ਸਾਡੇ ਮੈਂਬਰ ਆਫ ਪਾਰਲੀਮੈਂਟ ਸੁਖ ਧਾਲੀਵਾਲ ਤੇ ਆ। ਅਸੀਂ ਆਸ ਕਰਦੇ ਹਾਂ ਕਿ ਇਹ ਇਸ ਦੀ ਰੀ ਇਨਕੁਆਇਰੀ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਕਾਫੀ ਸਮੇਂ ਤੋਂ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਦੇ ਲਈ ਕੋਈ ਨਾ ਕੋਈ ਬਿਆਨ ਦੇ ਰਹੇ ਨੇ, ਜਿਸ ਨੂੰ ਕੈਨੇਡਾ ਤੇ ਅਮਰੀਕਾ ਦੇ ਰਿਸ਼ਤਿਆਂ ਦੇ ਲਈ ਬਾਹਲਾ ਸਹੀ ਨਹੀਂ ਸਮਝਿਆ ਜਾ ਰਿਹਾ। ਹਾਲ ਹੀ ਦੇ ਵਿੱਚ ਇੱਕ ਵਾਰ ਫਿਰ ਡੋਨਲਡ ਟਰੰਪ ਨੇ ਜਸਟਿਨ ਟਰੂਡੋ ਨੂੰ ਗਵਰਨਰ ਤੇ ਕੈਨੇਡਾ ਨੂੰ ਮਹਾਨ ਸੂਬਾ ਲਿਖਿਆ ਤਾਂ ਸਾਰੇ ਪਾਸੇ ਚਰਚਾ ਜਿਹੀ ਛਿੜ ਗਈ। ਟਰੂਡੋ ਸਰਕਾਰ ਡੋਨਲਡ ਟਰੰਪ ਦੀਆਂ 25% ਟੈਰਿਫ ਦੀਆਂ ਧਮਕੀਆਂ ਲਾਗੂ ਹੋਣ ਤੋਂ ਬਚਣ ਦੇ ਲਈ ਬਾਰਡਰ ਸੁਰੱਖਿਆ ਦੇ ਲਈ ਲੱਖਾਂ ਡਾਲਰ ਖਰਚਣ ਤੇ ਵਿਚਾਰ ਕਰ ਰਹੀ ਹੈ। ਇਹ ਰਾਸ਼ੀ 1 ਬਿਲੀਅਨ ਡਾਲਰ ਤੋਂ ਉੱਪਰ ਹੋ ਸਕਦੀ ਹੈ। ਜਾਣਕਾਰੀ ਅਨੁਸਾਰ ਅਜੇ ਕਿਸੇ ਵੀ ਯੋਜਨਾ ਨੂੰ ਅੰਤਿਮ ਰੂਪ ਨਹੀਂ ਦਿੱਤਾ ਗਿਆ ਹੈ ਤੇ ਫੈਡਰਲ ਕੈਬਨਿਟ ਦੇ ਕੋਲ ਜਲਦੀ ਹੀ ਕਈ ਪਲਾਨ ਪੇਸ਼ ਕੀਤੇ ਜਾਣਗੇ। ਅਨੀਤਾ ਆਨੰਦ ਨੇ ਕਿਹਾ ਹੈ ਕਿ ਉਹ ਸਰਕਾਰੀ ਪਹਿਲਕਦਮੀਆਂ ਦੇ ਵਿੱਚ ਸੈਂਕੜੇ ਮਿਲੀਅਨ ਡਾਲਰ ਨੂੰ ਸਰਹੱਦ ਵੱਲ ਜਾਂਦੇ ਦੇਖ ਰਹੇ ਨੇ ਤਾਂ ਕਿ ਬਾਰਡਰ ਦੀ ਵਧੇਰੇ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਸਭ ਤੋਂ ਪਹਿਲਾਂ ਹਿਲ ਟਾਈਮਜ਼ ਨੇ ਡਾਲਰ 1 ਬਿਲੀਅਨ ਦਾ ਅੰਕੜਾ ਨਸ਼ਰ ਕੀਤਾ ਸੀ। ਪਿਛਲੇ ਕੁਝ ਦਿਨਾਂ ਦੇ ਦੌਰਾਨ ਜਨਤਕ ਸੁਰੱਖਿਆ ਮੰਤਰੀ ਡੋਮਿਨਿਕ ਲੈਬਲਾ ਸਰਹੱਦ ਤੇ ਅਧਿਕਾਰੀਆਂ ਦੀ ਗਿਣਤੀ ਵਧਾਉਣ ਤੇ ਗਸ਼ਤ ਵਧਾਉਣ ਦੇ ਲਈ ਡਰੋਨ ਅਤੇ ਹੈਲੀਕਾਪਟਰ ਵਰਗੇ ਵਾਧੂ ਉਪਕਰਨ ਖਰੀਦਣ ਦੀ ਜਿਹੜੀ ਹੈ ਉਹ ਆਪਣੇ ਇਰਾਦੇ ਦੇ ਐਲਾਨ ਚੁੱਕੇ ਨੇ।
RCMP 17 ਨਵੇਂ ਡਰੋਨ ਖਰੀਦਣ ਦੀ ਜਿਹੜੀ ਹੈ ਉਹ ਤਿਆਰੀ ਕਰ ਰਹੀ ਹੈ ਤੇ ਘੱਟੋ-ਘੱਟ 14 ਹੋਰ ਖਰੀਦਣ ਦਾ ਵੀ ਵਿਕਲਪ ਹੈ। ਸੀਨੀਅਰ ਸੂਤਰ ਜਿਹੜੇ ਨੇ ਉਹ ਇਹ ਵੀ ਕਹਿ ਰਹੇ ਨੇ ਕਿ ਟਰੂਡੋ ਸਰਕਾਰ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ ਕਰਨ ਦੇ ਲਈ ਵੀ ਬਾਰਡਰ ਫੰਡਿੰਗ ਦਾ ਫਾਇਦਾ ਚੁੱਕਣਾ ਚਾਹੁੰਦੀ ਹੈ। ਇਹ ਰਣਨੀਤੀ ਹੋ ਸਕਦਾ ਹੈ ਦੋਵੇਂ ਪਾਸੇ ਹੋਵੇ। ਪਹਿਲਾਂ ਅਮਰੀਕੀ ਕਸਟਮ ਅਧਿਕਾਰੀਆਂ ਦੇ ਲਈ ਕੰਮ ਦੇ ਭਾਰ ਅਤੇ ਦਿੱਕਤਾਂ ਨੂੰ ਘਟਾਉਣ ਦੇ ਲਈ ਅਤੇ ਦੂਜਾ ਜੇ ਟਰੰਪ ਅਮਰੀਕਾ ਤੋਂ ਲੱਖਾਂ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਜਿਹੜੇ ਦੇਸ਼ ਨਿਕਾਲਾ ਦੇਣ ਦੀ ਆਪਣੀ ਯੋਜਨਾ ਦੇ ਉੱਤੇ ਅੱਗੇ ਵਧਦੇ ਨੇ ਤਾਂ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਵੀ ਰੋਕਣਾ ਜ਼ਰੂਰੀ ਹੈ। ਕੈਨੇਡਾ ਅਮਰੀਕਾ ਦੇ ਨਾਲ ਸੇਫ ਥਰਡ ਕੰਟਰੀ ਸਮਝੌਤੇ ਦੇ ਵਿੱਚ ਇੱਕ ਚੋਰਮੋਰੀ ਨੂੰ ਬੰਦ ਕਰਨ ਤੇ ਵੀ ਵਿਚਾਰ ਕੀਤਾ ਜਾ ਰਿਹਾ। ਮੌਜੂਦਾ ਨਿਯਮਾਂ ਦੇ ਅਨੁਸਾਰ ਉਹ ਲੋਕ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਂਦੇ ਨੇ ਤੇ ਬਿਨਾਂ ਫੜੇ ਗਏ ਦੇਸ਼ ਦੇ ਵਿੱਚ 14 ਦਿਨ ਬਿਤਾਉਂਦੇ ਨੇ, ਉਹਨਾਂ ਨੂੰ ਸ਼ਰਨ ਦਾ ਦਾਅਵਾ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਸਰਕਾਰ ਫਲੈਗ ਪੋਲਿੰਗ ਨੂੰ ਬੰਦ ਕਰਨ ਦੇ ਉੱਤੇ ਵਿਚਾਰ ਕਰ ਰਹੀ ਹੈ, ਜਦੋਂ ਕੋਈ ਵਿਅਕਤੀ ਕੈਨੇਡਾ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲ ਹੋਏ ਬਿਨਾਂ ਇਮੀਗ੍ਰੇਸ਼ਨ ਸੇਵਾਵਾਂ ਦੇ ਲਈ ਮੁੜ ਤੋਂ ਅਮਰੀਕੀ ਬਾਰਡਰ ਅਧਿਕਾਰੀਆਂ ਤੇ ਪ੍ਰਸ਼ਾਸਕੀ ਕੰਮ ਦੇ ਭਾਰ ਨੂੰ ਘਟਾਉਣ ਦੇ ਲਈ ਇਸ ਵਰਤਾਰੇ ਨੂੰ ਬੰਦ ਕਰਨ ਤੇ ਵਿਚਾਰ ਕਰ ਰਿਹਾ ਹੈ। ਟਰੂਡੋ ਸਰਕਾਰ ਚਾਹੁੰਦੀ ਹੈ ਕਿ ਕੈਨੇਡਾ ਦੇ ਅੰਦਰ ਹੀ ਵੱਡੇ ਕੇਂਦਰ ਬਣਾਏ ਜਾਣ, ਜਿੱਥੇ ਵੀਜ਼ਾ ਧਾਰਕ ਬਿਨਾਂ ਕੈਨੇਡਾ ਤੋਂ ਬਾਹਰ ਗਿਆਂ ਵਿਅਕਤੀਗਤ ਤੌਰ ਦੇ ਉੱਤੇ ਰੀਨਿਊਅਲ ਅਪਲਾਈ ਕਰ ਸਕਣ। ਕੈਨੇਡਾ ਦਾਖਲ ਹੁੰਦਾ ਹੈ ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਆ ਕਿ ਪਿਛਲੇ ਸ਼ਨੀਚਰਵਾਰ ਕੀ ਹੋਇਆ ਕਿ ਇੱਕ ਸਾਊਥ ਐਡਮਿੰਟਨ ਦੇ ਵਿੱਚ ਨਾ ਪਾਰਸਨਜ਼ ਰੋਡ ਤੇ ਐਲਰਸਲੀ ਰੋਡ ਦੇ ਸਾਊਥ ਵੈਸਟ ਦੇ ਵਿੱਚ ਇੱਕ ਸ਼ਾਪਿੰਗ ਸੈਂਟਰ ਆ, ਉੱਥੇ ਇੱਕ ਪਾਰਕਿੰਗ ਲੋਟ ਦੇ ਵਿੱਚ ਇੱਕ ਬੇਬੀ ਜਿਹੜੀ ਹੈ ਜੀ ਉਹ ਉੱਥੇ ਪਾਈ ਗਈ। ਉਹ ਦਰਅਸਲ ਹੁਣ ਉਸ ਗੱਲ ਤੇ ਇਸ ਤਰ੍ਹਾਂ ਪਤਾ ਲੱਗਾ ਕਿ ਇੱਕ ਬਾਰਬਰ ਸ਼ਾਪ ਦਾ ਓਨਰ ਹਰਜਸ ਧਾਲੀਵਾਲ, ਉਹ ਜਦੋਂ ਸਵੇਰੇ 10 ਵਜੇ ਕੰਮ ਤੇ ਪਹੁੰਚਾ ਤੇ ਉਹਨੇ ਪਾਰਕਿੰਗ ਲੋਟ ਦੇ ਵਿੱਚ ਇੱਕ ਬਾਕਸ ਪਿਆ ਦੇਖਿਆ, ਪਰ ਉਹਨੇ ਇਹ ਤੋਂ ਜ਼ਿਆਦਾ ਹੋਰ ਕੁਝ ਨਹੀਂ ਸਮਝਿਆ ਵੀ ਉਹਨੇ ਕਿਹਾ ਵੀ ਕੋਈ ਬਾਕਸ ਹੀ ਪਿਆ ਆ। ਬਾਅਦ ਦੇ ਵਿੱਚ ਉਹਦੇ ਕੋਈ ਕਸਟਮਰ ਆਏ ਨੇ ਉਹਦੀ ਸ਼ਾਪ ਤੇ, ਤੇ ਉਦੋਂ ਉਹ 2 ਵਜੇ ਜਦੋਂ ਬਾਹਰ ਗਿਆ ਉਹਦਾ ਕਸਟਮਰ, ਤਾਂ ਉਹਦੀ ਗੱਡੀ ਜਿੱਥੇ ਖੜੀ ਸੀ ਉਹਦੇ ਨੇੜੇ ਉਹ ਬਾਕਸ ਪਿਆ ਤੇ ਉਹਨੇ ਦੇਖਿਆ ਕਿ ਇੱਕ ਉੱਥੇ ਬਾਡੀ ਪਈ ਆ ਥੋੜੀ ਦੂਰੀ ਦੇ ਉੱਤੇ ਬੱਚੇ ਦੀ। ਪਹਿਲਾਂ ਤਾਂ ਉਹਨਾਂ ਸਮਝਿਆ ਕਿ ਸ਼ਾਇਦ ਕੋਈ ਟੋਏ ਆ, ਪਰ ਬਾਅਦ 'ਚ ਜਦੋਂ ਦੇਖਿਆ ਤਾਂ ਉਹ ਬੱਚੇ ਦੀ ਬਾਡੀ ਸੀਗੀ। ਤੇ ਉਹਨੇ ਜਾ ਕੇ ਹਰਜਸ ਧਾਲੀਵਾਲ ਨੂੰ ਦੱਸਿਆ ਵੀ ਭਾਈ ਉੱਥੇ ਪਾਰਕਿੰਗ ਲੋਟ ਦੇ ਵਿੱਚ ਆ ਇਸ ਤਰ੍ਹਾਂ ਬੇਬੀ ਇੱਕ ਮ੍ਰਿਤਕ ਪਾਈ ਗਈ ਆ। ਤੇ ਉਹ ਹਰਜਸ ਧਾਲੀਵਾਲ ਉਹ ਤਾਂ ਉਹਨੂੰ ਯਕੀਨ ਨਾ ਆਵੇ ਵੀ ਉਹ ਕੀ ਕਹਿ ਰਿਹਾ ਹੈਗਾ, ਤੇ ਉਹਨਾਂ ਨੇ 911 ਕਾਲ ਕੀਤੀ ਤੇ ਰਾਈਟ ਅਵੇ ਉੱਥੇ ਜਦੋਂ ਉਹ ਪਹੁੰਚੇ ਆ ਉਹਨਾਂ ਨੇ ਉਹਨੂੰ ਮ੍ਰਿਤਕ ਕਰਾਰ ਦਿੱਤਾ। ਪੁਲਿਸ ਪਹੁੰਚੀ ਆ, ਪੁਲਿਸ ਨੇ ਆ ਕੇ ਜਿੰਨੇ ਵੀ ਉੱਥੇ ਬਿਜ਼ਨਸ ਸੀਗੇ ਉਹ ਸਾਰੇ ਉਹਨਾਂ ਨੂੰ ਕਿਹਾ ਵੀ ਬੰਦ ਕਰਕੇ ਘਰਾਂ ਨੂੰ ਜਾਓ। ਔਰ ਹਾਲਾਂਕਿ ਉਹਨਾਂ ਨੇ ਬਾਅਦ ਦੇ ਵਿੱਚ ਇਹ ਵੀ ਦੱਸਿਆ ਵੀ ਉਹ ਜਿੰਨੇ ਵੀ ਬਿਜ਼ਨੈਸਸ ਆ, ਉਹਨਾਂ ਦਾ ਉਸ ਗੱਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਲੋਕਾਂ ਨੂੰ ਉਹਨਾਂ ਬੇਨਤੀ ਜ਼ਰੂਰ ਕੀਤੀ ਹੈ ਵੀ ਕਿਸੇ ਕੋਲ ਅਗਰ ਕੋਈ ਡੈਸ਼ ਕੈਮਰਾ ਫੁਟੇਜ ਹੋਵੇ ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਦੀ, ਤਾਂ ਉਹ ਜ਼ਰੂਰ ਪੁਲਿਸ ਦੇ ਨਾਲ ਕੰਟੈਕਟ ਜਿਹੜਾ ਜੀ ਕਰੇ, ਜਾਂ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਹੋਵੇ ਕਿ ਉਹ ਬੇਬੀ ਜੇ ਮਤਲਬ ਉਹਦੇ ਬਾਰੇ ਉਹਨਾਂ ਨੂੰ ਕੁਝ ਪਤਾ ਹੋਵੇ ਤਾਂ ਉਹ ਜ਼ਰੂਰ ਪੁਲਿਸ ਦੇ ਨਾਲ ਕੰਟੈਕਟ ਕਰਨ। ਹਰਜਸ ਧਾਲੀਵਾਲ ਹੋਰੀ ਜਿਵੇਂ ਬੰਦਾ ਸ਼ੇਕ ਨਹੀਂ ਜੀ ਹੋ ਜਾਂਦਾ, ਅੰਦਰੋਂ ਹਿੱਲ ਜਾਂਦਾ, ਇਸ ਤਰ੍ਹਾਂ ਹੋਏ। ਉਹ ਕਹਿੰਦੇ ਮੈਨੂੰ ਹਜੇ ਤੱਕ ਯਕੀਨ ਨਹੀਂ ਆ ਰਿਹਾ ਵੀ ਇਹ ਕੀ ਘਟਨਾ ਜਿਹੜੀ ਆ ਇੱਥੇ ਵਾਪਰੀ ਆ। ਜੀ ਹਾਂ, ਇਹ ਇੱਕ ਬੇਬੀ ਜਿਹੜੀ ਮ੍ਰਿਤਕ ਪਾਈ ਗਈ ਸੀ, ਉਹਦੇ ਬਾਰੇ ਹੁਣ ਜਿਹੜੀ ਆਟੋਪਸੀ ਆ ਉਹ ਇਸ ਵੀਰਵਾਰ ਨੂੰ ਉਹਦੀ ਕੀਤੀ ਜਾਣੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।